Ciao, hello, ਸਤਿ ਸ੍ਰੀ ਅਕਾਲ। ਤੇ ਅੱਜ ਆਪਾਂ ਗ੍ਰੀਟਿੰਗਸ ਕਰਾਂਗੇ, saluti, ਕਿ ਕਿੱਦਾਂ ਆਪਾਂ ਕਿਸੇ ਨੂੰ ਜਦੋਂ ਮਿਲਦੇ ਆ, ਕਿੱਦਾਂ salutare ਕਰਨਾ ਆ, ਕਿ ਜੇ ਸਵੇਰੇ ਮਿਲਦੇ, ਜਿੱਦਾਂ ਆਪਾਂ ਇੰਡੀਆ 'ਚ ਗੁੱਡ ਮਾਰਨਿੰਗ ਕਹਿ ਦਈਦਾ ਆ, ਗੁੱਡ ਈਵਨਿੰਗ ਕਹਿ ਦਈਦਾ, ਇੱਦਾਂ ਇੱਥੇ ਵੀ ਡਿਫਰੈਂਟ ਡਿਫਰੈਂਟ ਵਰਡਸ ਨੇ। ਅੱਜ ਆਪਾਂ ਉਹ ਸਾਰੇ ਵਰਡਸ ਕਰਾਂਗੇ, ਠੀਕ ਹੈ। ਤੇ ਉਹ ਸਾਰੇ ਵਰਡਸ ਸ਼ੁਰੂ ਕਰਨ ਤੋਂ ਪਹਿਲਾਂ ਆਪਾਂ ਦੋ ਵਰਡਸ ਲੈਟਰ ਕਰਨੇ ਆ, C ਤੇ G। ਕਿੱਥੇ C ਦੀ ਆਵਾਜ਼ ਕੱਕਾ ਆਉਂਦੀ ਹੈ ਤੇ ਕਿੱਥੇ ਚਿੱਚਾ ਆਉਂਦੀ ਹੈ, ਤੇ ਕਿੱਥੇ G ਦੀ ਆਵਾਜ਼ ਗੱਗਾ ਆਉਂਦੀ ਹੈ ਤੇ ਕਿੱਥੇ ਜੱਜਾ ਆਉਂਦੀ ਹੈ, ਠੀਕ ਹੈ। ਪਹਿਲਾਂ ਆਪਾਂ ਇਹ ਦੋ ਵਰਡ ਕਰ ਲਈਏ, ਫਿਰ ਉਸ ਤੋਂ ਬਾਅਦ ਆਪਾਂ ਗ੍ਰੀਟਿੰਗਸ ਕਰਾਂਗੇ। ਸੋ ਇਹ ਜਦੋਂ ਵੀ C ਦੇ ਨਾਲ E ਜਾਂ I ਲੱਗੀ ਹੋਵੇ, ਠੀਕ ਹੈ, ਇਹਨਾਂ ਦੀ ਏ ਆ ਤੇ ਆ ਇਹਨਾਂ ਦੀ ਈ ਆ, ਠੀਕ ਹੈ। ਜਦੋਂ ਇਹ ਲੱਗੀ ਹੋਵੇ ਤਾਂ ਆਵਾਜ਼ ਆਉਂਦੀ ਹੈ ਚੀ ਦੀ, ਚਿੱਚੇ ਦੀ ਆਵਾਜ਼ ਆਉਂਦੀ ਹੈ, ਠੀਕ ਹੈ। ਤੇ ਜਿੱਦਾਂ ਕਿ ਇੱਕ ਵਰਡ ਹੈਗਾ cena, ਠੀਕ ਹੈ। Cena ਇਹਨਾਂ ਦਾ ਹੈਗਾ ਆ ਆਪਣਾ ਡਿਨਰ, ਇੰਗਲਿਸ਼ 'ਚ ਡਿਨਰ ਕਹਿੰਦੇ ਆ ਤੇ ਇਹ ਕਹਿੰਦੇ ਆ cena, ਠੀਕ ਹੈ। ਤੇ ਇਹਦੇ ਵਿੱਚ ਚੀ ਦੇ ਨਾਲ ਏ ਲੱਗ ਗਈ ਆ, ਇਹਨਾਂ ਦੀ ਏ, ਆਪਣੀ ਈ ਲੱਗ ਗਈ ਆ ਤੇ ਆਵਾਜ਼ ਆ ਗਈ ਚੀ ਦੀ, ਠੀਕ ਹੈ। ਤੇ ਉਸ ਤੋਂ ਬਾਅਦ ਇਹ ਵਰਡ ਹੈਗਾ ਆ CENA, ਚੀਨਾ। ਆਪਣਾ ਹੈਗਾ ਇਹ ਚਾਈਨਾ ਤੇ ਇਹਨਾਂ ਦਾ ਹੈਗਾ ਚੀਨਾ। ਦੇਖੋ, ਆਈ ਲੱਗ ਗਈ ਆ, ਮਤਲਬ ਇਹਨਾਂ ਦੀ ਈ ਲੱਗ ਗਈ ਆ ਤੇ ਵਰਡ ਚਿੱਚੇ ਦੀ ਆਵਾਜ਼ ਆ ਗਈ ਹੈ, ਠੀਕ ਹੈ। ਤੇ ਉਸ ਤੋਂ ਬਾਅਦ ਆਪਾਂ ਹੁਣ ਕਰਦੇ ਹਾਂ ਕਿ ਕਦੋਂ ਕੱਕੇ ਦੀ ਆਵਾਜ਼ ਆਉਂਦੀ ਹੈ। ਜੇ C ਦੇ ਨਾਲ ਆ ਲੱਗਾ ਹੋਵੇ ਜਾਂ C ਦੇ ਨਾਲ ਓ ਲੱਗਾ ਹੋਵੇ ਜਾਂ ਊ ਲੱਗਾ ਹੋਵੇ ਤੇ ਇਹਨਾਂ ਦੇ ਨਾਲ ਕੱਕੇ ਦੀ ਆਵਾਜ਼ ਆਏਗੀ। ਐਗਜ਼ਾਮਪਲ ਜਿੱਦਾਂ ਹੈ casa, ਠੀਕ ਹੈ। Casa ਕਹਿੰਦੇ ਆ ਹੋਮ ਨੂੰ, ਘਰ ਨੂੰ, ਠੀਕ ਹੈ। ਘਰ ਨੂੰ ਕਹਿੰਦੇ ਆ casa। ਇਹ ਵਰਡ ਆਪਾਂ ਅੱਗੋਂ ਬਾਅਦ ਚ ਵੀ ਕਰਾਂਗੇ ਵੋਕੈਬਲਰੀ ਦੇ ਵਿੱਚ, ਜਸਟ ਮੋਟਾ ਮੋਟਾ ਦੱਸ ਰਹੀ ਹਾਂ, ਠੀਕ ਹੈ। ਤੇ ਉਸ ਤੋਂ ਬਾਅਦ ਆ ਗਿਆ ਵਰਡ come, ਓ ਲੱਗ ਗਿਆ ਤੇ ਕੱਕੇ ਦੀ ਆਵਾਜ਼ ਆ ਗਈ, ਠੀਕ ਹੈ। ਤੇ ਇੱਥੇ ਆਉਂਦੀ ਆ ਕੱਕੇ ਦੀ ਆਵਾਜ਼, ਉਹਦੇ ਬਾਰੇ ਵਰਡ ਲੱਗੇ ਹੁਣ। Come ਮਤਲਬ ਕਿੱਦਾਂ, ਹਾਓ। ਤੇ ਥਰਡ ਵਰਡ ਆਪਣਾ ਸੀਗਾ, ਇਹ ਥਰਡ ਹੈਗਾ ਊ ਲੱਗੇ ਤੇ, ਠੀਕ ਹੈ। ਤੇ ਜੇ ਇਹ ਵਰਡ ਹੈਗਾ ਕਿਊਬ, ਠੀਕ ਹੈ। ਕਿਊਬ ਆਪਾਂ ਇੰਗਲਿਸ਼ 'ਚ ਵੀ ਕਿਊਬ ਹੀ ਕਹਿੰਦੇ ਆ। ਇੱਥੇ ਊ ਲੱਗ ਗਿਆ ਤੇ ਇੱਥੇ ਵੀ ਕੱਕੇ ਦੀ ਆਵਾਜ਼ ਆ ਗਈ, ਠੀਕ ਹੈ। ਇਹ ਤਾਂ ਹੋ ਗਿਆ ਆਪਣਾ ਸੀ ਵਾਲੇ ਵਰਡ। ਹੁਣ ਆਪਾਂ ਚੱਲਦੇ ਹਾਂ ਜੀ ਤੇ, ਕਿ ਕਿੱਥੇ ਗੱਗੇ ਦੀ ਆਵਾਜ਼ ਆਉਂਦੀ ਹੈ ਤੇ ਕਿੱਥੇ ਜੱਜੇ ਦੀ ਆਵਾਜ਼ ਆਉਂਦੀ ਹੈ। ਤੇ ਹੁਣ ਪਹਿਲਾਂ ਆਪਾਂ ਗੱਗੇ ਦੀ ਆਵਾਜ਼ ਵਾਲੇ ਕਰਾਂਗੇ। ਜੇ ਜੀ ਦੇ ਨਾਲ ਆ ਲੱਗਾ ਆ, ਜਾਂ ਫਿਰ ਜੀ ਦੇ ਨਾਲ ਓ ਲੱਗਾ ਆ ਜਾਂ ਊ ਲੱਗਾ ਆ, ਤੇ ਇੱਥੇ ਆਵਾਜ਼ ਆਉਣੀ ਆ ਇਹਦੀ ਗੱਗੇ ਦੀ, ਠੀਕ ਹੈ। ਜਿੱਦਾਂ ਵਰਡ ਹੈਗਾ ਆ gatta। Gatta ਇੱਥੇ ਕਹਿ ਦਿੰਦੇ ਆ ਬਿੱਲੀ ਨੂੰ, ਠੀਕ ਹੈ, ਕੈਟ ਨੂੰ, ਬਿੱਲੀ ਨੂੰ ਕਹਿੰਦੇ gatta। ਤੇ ਇੱਥੇ ਆ ਗਈ ਗੱਗੇ ਦੀ ਆਵਾਜ਼, ਆ ਲੱਗ ਗਿਆ। ਉਸ ਤੋਂ ਬਾਅਦ ਓ ਦੇ ਨਾਲ GOLLA, gola। Gola ਕਹਿੰਦੇ ਆ ਗਲ ਨੂੰ, ਥਰੋਟ ਨੂੰ, ਠੀਕ ਹੈ, ਗਲ ਨੂੰ ਕਹਿ ਦਿੰਦੇ ਆ gola। ਤੇ ਇੱਥੇ ਓ ਲੱਗ ਗਿਆ। ਉਸ ਤੋਂ ਬਾਅਦ ਹੁਣ ਊ ਰਹਿ ਗਿਆ ਤੇ ਇੱਥੇ ਆਪਾਂ ਹੈਗਾ guida। Guida, guida ਹੁੰਦਾ ਗੱਡੀ ਚਲਾਉਂਦੇ ਆ ਜਿਹੜਾ, ਉਹਨੂੰ ਕਹਿੰਦੇ guida, ਠੀਕ ਹੈ। ਤੇ ਡਰਾਈਵ। ਇਹ ਤਾਂ ਹੋ ਗਿਆ ਆਪਣਾ ਜਿੱਥੇ ਆਉਂਦੀ ਗੱਗੇ ਦੀ ਆਵਾਜ਼। ਹੁਣ ਆਪਾਂ ਕਰਦੇ ਹਾਂ ਜੀ ਦੇ ਨਾਲ, ਜਿੱਥੇ ਆਉਂਦੀ ਜੀ ਦੇ ਵਿੱਚ ਜੱਜੇ ਦੀ ਆਵਾਜ਼, ਠੀਕ ਹੈ। ਤੇ ਜਿੱਥੇ ਜੀ ਦੇ ਨਾਲ ਈ ਲੱਗੀ, ਇਹਨਾਂ ਦੀ ਮਤਲਬ ਇਹ ਆਪਣੀ ਈ ਤੇ ਆਈ ਲੱਗਦੀ ਆ, ਉੱਥੇ ਆਉਂਦੀ ਆ ਜੱਜੇ ਦੀ ਆਵਾਜ਼, ਠੀਕ ਹੈ। ਜਿੱਦਾਂ gelato, gelato ਕਹਿ ਦਿੰਦੇ ਇਹ ਆਈਸਕ੍ਰੀਮ ਨੂੰ, ਠੀਕ ਹੈ। ਆਈਸਕ੍ਰੀਮ, ਆਈਸਕ੍ਰੀਮ ਨੂੰ ਕਹਿੰਦੇ ਆ gelato। ਤੇ ਇੱਥੇ ਈ ਲੱਗ ਗਈ ਤੇ ਜੱਜੇ ਦੀ ਆਵਾਜ਼ ਆ ਗਈ। ਫਿਰ gita, ਇਹ ਆਪਣੇ ਪਿੰਡਾਂ ਵਾਲਾ ਜੀਤਾ ਨੀਗਾ, ਇਹ ਹੈਗਾ ਆ, ਇਹ ਜਿੱਦਾਂ ਆਪਾਂ ਗੇੜੀ ਕੱਢ ਕੇ ਆਉਂਦੇ ਆ, ਉਹਨੂੰ ਕਹਿ ਦਿੰਦੇ ਆ ਇੱਕ ਲਾਈਕ ਟ੍ਰਿਪ ਛੋਟਾ ਜਿਹਾ, ਉਹਨੂੰ ਕਹਿੰਦੇ gita, ਠੀਕ ਹੈ। ਜਿੱਦਾਂ ਆਪਾਂ ਕਹਿੰਦੇ ਸ਼ਹਿਰ ਦੀ ਗੇੜੀ ਕੱਢ ਆਈਏ ਤੇ ਉਹ ਹੈਗੀ gita। ਹੁਣ ਆਪਾਂ ਚੱਲੀਏ ਅੱਗੋਂ ਗ੍ਰੀਟਿੰਗਸ ਤੇ। ਤੇ ਇੱਥੇ ਸਭ ਤੋਂ ਪਹਿਲਾਂ ਗ੍ਰੀਟਿੰਗਸ ਜਿਹੜਾ ਮੇਨ ਕਾਮਨ ਹੈ, ਜੇ ਤੁਹਾਨੂੰ ਕੋਈ ਵੀ ਗ੍ਰੀਟਿੰਗ ਨਹੀਂ ਆਉਂਦੀ ਤਾਂ ਤੁਸੀਂ ਵਰਡ ਯੂਜ਼ ਕਰ ਸਕਦੇ ਆ ciao। Ciao word ਤੁਸੀਂ ਯੂਜ਼ ਕਰਨਾ। Ciao ਦਾ ਮਤਲਬ ਹਾਈ, ਹੈਲੋ। Ciao, ਇਹ ਵਰਡ ਤੁਸੀਂ ਕਿਤੇ ਵੀ ਯੂਜ਼ ਕਰ ਸਕਦੇ ਆ। ਜੇ ਤੁਹਾਨੂੰ ਨਹੀਂ ਪਤਾ ਕਿ ਸ਼ਾਮ ਨੂੰ ਕਿਹੜਾ ਵਰਡ ਯੂਜ਼ ਕਰਨਾ ਆ, ਸਵੇਰ ਨੂੰ ਕਿਹੜਾ ਵਰਡ ਯੂਜ਼ ਕਰਨਾ ਜਾਂ ਕਿਹਦੇ ਨਾਲ ਕਿੱਦਾਂ ਬੋਲਣਾ, ਤਾਂ ਤੁਸੀਂ ਜਦੋਂ ਵੀ ਤੁਹਾਨੂੰ ਕੋਈ ਮਿਲਦਾ ਹੈ, ਤੁਸੀਂ ਕਿਸੇ ਆਫਿਸ 'ਚ ਜਾਂਦੇ ਆ, ਤੁਸੀਂ ਬੱਸ ਚੜ੍ਹਨ ਲੱਗਦੇ ਆ, ਤੁਸੀਂ ਸਕੂਲ 'ਚ ਜਾਂਦੇ ਆ, ਮਾਰਕੀਟ ਜਾਂਦੇ, ਕਿਤੇ ਵੀ ਤੁਸੀਂ ਜਾਂਦੇ ਆ, ਇੱਥੇ ਸਾਰੇ ਜਿੱਦਾਂ ਇੱਕ ਟ੍ਰੈਂਡ ਜਿਹਾ ਲਾ ਲਓ ਕਿ ਇੱਥੇ ਸਾਰੇ ਬੁਲਾਉਂਦੇ ਆ ਇੱਕ ਦੂਸਰੇ ਨੂੰ, ਹੈ ਨਾ, ਤੇ ਤੁਸੀਂ ਐਂਟਰ ਕਰਕੇ ਕਹਿਣਾ ciao, ਜੇ ਤੁਹਾਨੂੰ ਹੋਰ ਕੋਈ ਵਰਡ ਨਹੀਂ ਆਉਂਦਾ, ਠੀਕ ਹੈ। ਤੇ ਇੱਕ ਵਰਡ ਹੈਗਾ salve, ਇਹਦਾ ਵੀ ਮਤਲਬ ਇਹੀ ਹੁੰਦਾ ਆ ਹੈਲੋ ਤੇ ਹਾਈ। Ciao ਵੀ ਯੂਜ਼ ਕਰ ਸਕਦੇ ਆ, salve ਵੀ ਯੂਜ਼ ਕਰਦੇ। ਮੈਂ ਵੈਸੇ ਜ਼ਿਆਦਾਤਰ ciao use ਕਰਦੀ, ਪਰ ਜੇ ਮੈਂ ਜਿੱਦਾਂ 12 ਕੁ ਵਜੇ ਤੋਂ ਬਾਅਦ ਕਿਸੇ ਨੂੰ ਮਿਲਦੀ ਹਾਂ ਤਾਂ ਮੈਂ salve word use ਕਰਦੀ ਹਾਂ buon pomeriggio ਦੀ ਥਾਂ ਤੇ। ਉਹ ਮੈਨੂੰ ਥੋੜ੍ਹਾ ਵੱਡਾ ਜਿਹਾ ਲੱਗਦਾ ਆ ਤੇ ਮੈਂ ਹਮੇਸ਼ਾ salve word use ਕਰਦੀ ਹਾਂ, ਠੀਕ ਹੈ। ਤੇ ਹੁਣ ਆਪਾਂ ਚੱਲੀਏ ਸਵੇਰ ਵਾਲੇ ਵਰਡ ਤੇ, ਕਿ ਜੇ ਤੁਸੀਂ ਸਵੇਰੇ ਕਿਸੇ ਨੂੰ ਮਿਲਦੇ ਆ, ਤੁਸੀਂ ਨਹੀਂ ciao ਕਹਿਣਾ ਵੀ ਤੁਸੀਂ ਥੋੜਾ ਅੱਗੋਂ ਬੋਲਣਾ ਆ, ਤਾਂ ਤੁਸੀਂ buongiorno word use ਕਰ ਸਕਦੇ ਆ, ਠੀਕ ਹੈ। BUORN, buon, scusa, BOUN, buongiorno। Punjabi 'ਚ ਵੀ ਤੁਹਾਨੂੰ ਲਿਖ ਦਿੰਨੀ ਆ, buongiorno, buongiorno। ਤੇ buongiorno ਆਪਾਂ ਯੂਜ਼ ਕਰਦੇ ਆ, buongiorno ਇਹਦਾ ਮਤਲਬ ਹੁੰਦਾ ਆ ਗੁੱਡ ਮਾਰਨਿੰਗ, ਗੁੱਡ ਮਾਰਨਿੰਗ। ਇਹ ਆਪਾਂ ਯੂਜ਼ ਕਰਦੇ ਹਾਂ ਸਵੇਰ ਦੇ ਟਾਈਮ, ਠੀਕ ਹੈ। ਸਵੇਰੇ ਸਵੇਰੇ ਜਦੋਂ ਵੀ ਆਪਾਂ ਉੱਠਦੇ ਹਾਂ, ਉਸ ਤੋਂ ਬਾਅਦ 12 ਕੁ ਵਜੇ ਤੱਕ ਦੁਪਹਿਰ ਦੇ ਆਪਾਂ ਗੁੱਡ ਮਾਰਨਿੰਗ ਵਰਡ ਯੂਜ਼ ਕਰਦੇ ਹਾਂ, ਠੀਕ ਹੈ। ਤੇ ਉਸ ਤੋਂ ਬਾਅਦ ਇਹ ਵੀ ਵਰਡ ਆਪਾਂ ਇੱਦਾਂ ਹੀ ਆ, ਜਦੋਂ ਵੀ ਆਪਾਂ ਇਸ ਟਾਈਮ 'ਚ ਕਿਸੇ ਨੂੰ ਵੀ ਮਿਲਦੇ ਹਾਂ, ਚਾਹੇ ਸਕੂਲ ਆ, ਘਰ ਆ, ਪਾਰਕ ਆ, ਕਿਤੇ ਵੀ ਆ, ਆਪਾਂ buongiorno word use ਕਰਦੇ ਹਾਂ, ਠੀਕ ਹੈ। ਤੇ buongiorno ਤੋਂ ਬਾਅਦ ਜਦੋਂ 12 ਵਜੇ ਤੋਂ ਬਾਅਦ ਫਿਰ ਆਪਾਂ ਜੇ ਆਪਾਂ ਕਿਸੇ ਨੂੰ ਮਿਲਦੇ ਹਾਂ 12 ਵਜੇ ਤੋਂ 4 ਵਜੇ ਦੇ ਵਿੱਚ ਸ਼ਾਮ ਦੇ, ਤੇ ਫਿਰ ਆਪਾਂ ਵਰਡ ਯੂਜ਼ ਕਰਦੇ ਹਾਂ buon pomeriggio, buon pomeriggio, ਠੀਕ ਹੈ। ਪੰਜਾਬੀ 'ਚ ਵੀ ਲਿਖ ਦਿੰਦੇ ਹਾਂ ਆਪਾਂ buon pomeriggio, ਠੀਕ ਹੈ। ਜਦੋਂ ਵੀ ਤੁਸੀਂ, ਜਿੱਦਾਂ ਆਪਾਂ ਸਵੇਰ ਦੇ ਟਾਈਮ ਗੁੱਡ ਮਾਰਨਿੰਗ ਯੂਜ਼ ਕਰਦੇ ਹਾਂ, ਤੇ ਜਦੋਂ 12 ਤੋਂ 4 ਵਜੇ ਦੇ ਵਿੱਚ ਆਪਾਂ ਕਿਸੇ ਨੂੰ ਮਿਲਦੇ ਹਾਂ, ਤਾਂ ਆਪਾਂ ਕਹਿ ਸਕਦੇ buon pomeriggio। ਇਹਦਾ ਮਤਲਬ ਹੈਗਾ ਆ ਗੁੱਡ ਆਫਟਰਨੂਨ। ਮੈਨੂੰ ਗੁੱਡ ਆਫਟਰਨੂਨ ਕਹਿਣ ਤੇ ਚੇਤਾ ਆ ਗਿਆ, ਜਿੱਦਾਂ ਸਕੂਲ ਕਹਿੰਦੇ ਹੁੰਦੇ ਸੀ "ਗੁੱਡ ਆਫਟਰਨੂਨ ਮੈਮ", ਇੱਦਾਂ ਹੀ ਇੱਥੇ ਆਪਾਂ ਕਹਿੰਦੇ buon pomeriggio, ਠੀਕ ਹੈ। ਤੇ ਉਸ ਤੋਂ ਬਾਅਦ ਆਪਣਾ ਨੈਕਸਟ ਵਰਡ ਹੈਗਾ ਆ ਜਿਹੜਾ ਆਪਾਂ 4 ਵਜੇ ਤੋਂ ਬਾਅਦ ਯੂਜ਼ ਕਰਦੇ ਆ, ਉਹ ਹੈਗਾ ਆ buonasera, 4 ਵਜੇ ਤੋਂ 5 ਵਜੇ ਤੋਂ ਬਾਅਦ, ਠੀਕ ਹੈ। ਤੇ ਉਹ ਹੈਗਾ ਵਰਡ ਆਪਣਾ buonasera, buonasera, ਠੀਕ ਹੈ। ਪੰਜਾਬੀ 'ਚ ਵੀ ਲਿਖ ਦਈਏ buonasera। ਇਹ ਆਪਾਂ ਯੂਜ਼ ਕਰਦੇ ਹਾਂ 4-5 ਵਜੇ ਤੋਂ ਬਾਅਦ, ਠੀਕ ਹੈ। ਜਦੋਂ ਵੀ ਆਪਾਂ ਕਿਸੇ ਨੂੰ, ਜਿੱਥੇ ਵੀ ਆਪਾਂ ਇੰਗਲਿਸ਼ ਦੇ ਵਿੱਚ ਗੁੱਡ ਈਵਨਿੰਗ ਯੂਜ਼ ਕਰਨਾ ਆ, ਠੀਕ ਹੈ, ਉੱਥੇ ਆਪਾਂ ਇਹ ਵਰਡ ਯੂਜ਼ ਕਰ ਲੈਣਾ। ਬਾਕੀ ਤੁਹਾਨੂੰ ਟੈਨਸ਼ਨ ਲੈਣ ਦੀ ਕੋਈ ਲੋੜ ਨਹੀਂ, ਇਨ ਕੇਸ ਨਹੀਂ ਵੀ ਇਹ ਵਰਡ ਤੁਹਾਨੂੰ ਛੇਤੀ ਯਾਦ ਹੁੰਦੇ, ਤਾਂ ਤੁਸੀਂ ਸਿੱਧਾ ਉਹ ਵਰਡ ciao use ਕਰ ਸਕਦੇ ਸਾਰੇ ਕਿਤੇ। ਪਰ ਫਿਰ ਵੀ ਅਗਰ ਤੁਸੀਂ ਇਹ ਵਰਡ ਯਾਦ ਕਰ ਲੈਂਦੇ ਆ ਤਾਂ ਵਧੀਆ, ਇੱਕ ਵਧੀਆ ਇੰਪ੍ਰੈਸ਼ਨ ਬਣ ਜਾਂਦਾ ਹੈ ਨਾ ਕਿ ਜਦੋਂ ਆਪਾਂ ਕਿਸੇ ਨਾਲ ਗੱਲਬਾਤ ਕਰਦੇ ਹਾਂ। ਤੇ ਬਾਕੀ ciao, salve ਉਹ ਤਾਂ ਹਮੇਸ਼ਾ ਹੀ ਚੱਲਦੇ, ਸਦਾਬਹਾਰ ਵਰਡ ਆ, ਉਹ ਤੁਸੀਂ ਕਦੇ ਵੀ ਯੂਜ਼ ਕਰ ਸਕਦੇ ਆ। ਤੇ ਉਸ ਤੋਂ ਬਾਅਦ ਆਪਣਾ ਨੈਕਸਟ ਵਰਡ ਹੈਗਾ ਆ ਇਹ ਜਿਹੜਾ ਕਿ ਆਪਾਂ ਯੂਜ਼ ਕਰਨਾ ਆ ਸੌਣ ਵੇਲੇ, ਉਹ ਹੈਗਾ ਆ buonanotte। Buonanotte। ਜਦੋਂ ਆਪਾਂ ਕਿਸੇ ਨੂੰ ਮਿਲਦੇ ਆ, ਉਸ ਤੋਂ ਬਾਅਦ ਜਿੱਦਾਂ ਆਪਾਂ ਸਪੋਜ਼ ਕਰੋ ਆਪਾਂ ਡਿਨਰ ਤੇ ਗਏ ਆ, cena ਤੇ ਗਏ ਆ, ਆਪਾਂ ਵਾਪਸ ਆਪਣੇ ਘਰ ਨੂੰ ਆਉਣਾ ਆ, ਠੀਕ ਹੈ, ਉਸ ਤੋਂ ਬਾਅਦ ਆਪਾਂ ਰਾਤ ਨੂੰ ਦੁਬਾਰਾ ਨਹੀਂ ਉਹਨਾਂ ਨੂੰ ਮਿਲਣਾ, ਤਾਂ ਆਪਾਂ ਇਹ ਯੂਜ਼ ਕਰਦੇ ਆ ਵਰਡ buonanotte। ਘਰੇ ਵੀ ਤੁਸੀਂ ਜਦੋਂ ਸੌਣਾ, ਜਿੱਥੇ ਵੀ ਆਪਾਂ ਗੁੱਡ ਨਾਈਟ ਯੂਜ਼ ਕਰਦੇ ਆ ਜਿਹਨੂੰ ਵੀ salutare ਕਰਨ ਨੂੰ, ਤੇ ਉੱਥੇ ਆਪਾਂ ਇਟਾਲੀਅਨ ਦੇ ਵਿੱਚ ਕਹਿਣਾ buonanotte, ਠੀਕ ਆ। ਇਹ ਹੈਗਾ ਹੈ ਵਰਡ ਗੁੱਡ ਨਾਈਟ ਸੌਣ ਤੋਂ ਪਹਿਲਾਂ। ਤੇ ਜੇ ਆਪਾਂ ਜਿੱਦਾਂ ਮਾਰਕੀਟ ਗਏ ਆ ਆਪਾਂ, ਠੀਕ ਹੈ, ਜਾਂ ਆਪਾਂ ਮਾਰਕੀਟ ਗਏ ਆ ਜਾਂ ਆਪਾਂ ਸਕੂਲ ਦੇ ਵਿੱਚ ਗਏ ਆ, ਹੈ ਨਾ, ਬੱਚਿਆਂ ਦੀ ਪੇਰੈਂਟਸ ਮੀਟਿੰਗ ਤੇ, ਜਾਂ ਆਪਾਂ ਜਾਣੀ ਦਿਨ ਦੇ ਟਾਈਮ ਆਪਾਂ ਕਿਤੇ ਗਏ ਆ ਤਾਂ ਆਪਾਂ ਹੁਣ ਉੱਥੋਂ ਵਾਪਸ ਆਉਣਾ ਆ, ਠੀਕ ਹੈ, ਤੇ ਉੱਥੇ ਆਪਾਂ ਵਾਪਸ ਆਉਣ ਲੱਗੇ ਫਿਰ ਆਪਾਂ ਉੱਥੇ ਕੀ ਕਹਿ ਕੇ ਆਉਣਾ, ਠੀਕ ਹੈ, ਕਿੱਦਾਂ ਗੁੱਡ ਬਾਏ ਕਰਨਾ ਆ। ਤੇ ਉਹਦੇ ਲਈ ਇੱਥੇ ਵਰਡ ਯੂਜ਼ ਕੀਤਾ ਜਾਂਦਾ ਆ arrivederci। Arrivederci, ਠੀਕ ਹੈ, ਆਪਾਂ ਪੰਜਾਬੀ 'ਚ ਵੀ ਲਿਖ ਲਈਏ, arrivederci, ਠੀਕ ਹੈ, arrivederci। ਤੇ arrivederci ਦਾ ਮਤਲਬ ਹੈਗਾ ਆ ਗੁੱਡ ਬਾਏ। ਆਪਾਂ ਜਦੋਂ ਵੀ ਵਾਪਸ ਆਉਣਾ ਆ, ਕਿਸੇ ਨੂੰ ਮਿਲ ਕੇ ਆਉਂਦੇ ਆ ਜਾਂ ਆਪਾਂ ਸਟੋਰ ਚੋਂ ਬਾਹਰ ਨਿਕਲਦੇ ਆ, ਆਪਾਂ ਉੱਥੋਂ ਬਿੱਲ ਲਈਦਾ ਆ, ਬਿੱਲ ਪੇ ਕਰਨ ਤੋਂ ਬਾਅਦ ਆਪਾਂ ਉਹਨਾਂ ਨੂੰ ਕਹੀਦਾ arrivederci, buona giornata, ਠੀਕ ਹੈ। ਇੱਦਾਂ ਕਹਿ ਕੇ ਆਪਾਂ ਬਾਹਰ ਨਿਕਲੀਏ, ਇੱਦਾਂ ਜਾਂ ਕਿਤੇ ਵੀ ਜਾਣੀ, ਆਪਾਂ ਜਦੋਂ ਵਾਪਸ ਆਉਣਾ ਤਾਂ ਗੁੱਡ ਬਾਏ ਦੀ ਜਗ੍ਹਾ ਤੇ ਆਪਾਂ ਵਰਡ ਯੂਜ਼ ਕਰਨਾ ਆ arrivederci। ਤੇ arrivederci use ਕਰਨ ਤੋਂ ਬਾਅਦ ਆਪਾਂ ਨਾਲ ਹੀ ਵਰਡ ਯੂਜ਼ ਕਰਨਾ ਆ buona giornata, ਠੀਕ ਹੈ। ਤੇ arrivederci ਤਾਂ ਹੋ ਗਿਆ ਗੁੱਡ ਬਾਏ, ਠੀਕ ਹੈ, ਤੇ buona giornata ਆਪਣਾ ਹੋ ਗਿਆ ਇਹ have a nice day। ਜਿੱਦਾਂ ਆਪਾਂ ਕਹੀਦਾ ਇੰਗਲਿਸ਼ ਦੇ ਵਿੱਚ, ਆਪਾਂ ਕਹੀਦਾ ਨਾ have a nice day, Punjabi 'ਚ ਕਹੀਦਾ ਤੁਹਾਡਾ ਦਿਨ ਸ਼ੁਭ ਰਵੇ। ਤੇ ਇਹਦੇ ਵਿੱਚ ਇੱਦਾਂ ਆਪਾਂ ਯੂਜ਼ ਕਰਦੇ ਹਾਂ buona giornata। ਆਪਾਂ ਕਹਿਣਾ, ਆਪਾਂ ਮੋਸਟਲੀ ਮੈਂ ਵਰਡ ਯੂਜ਼ ਕਰਦੀ ਜਿੱਦਾਂ ਮੈਂ scontrino ਜਦੋਂ ਬਿੱਲ ਲਿਆ, ਪੇ ਕੀਤਾ, ਫਿਰ ਮੈਂ ਉਹਨਾਂ ਨੂੰ ਕਹਿੰਦੀ ਹੁੰਦੀ grazie, arrivederci, buona giornata, ਧੰਨਵਾਦ ਤੁਹਾਡਾ ਤੇ ਗੁੱਡ ਬਾਏ ਤੇ buona giornata, have a nice day, ਕਿ ਤੁਹਾਡਾ ਦਿਨ ਸ਼ੁਭ ਰਵੇ, ਠੀਕ ਹੈ। Buona giornata, ਠੀਕ ਹੈ, have a nice day. ਠੀਕ ਹੈ। ਉਸ ਤੋਂ ਬਾਅਦ ਇਹ ਤਾਂ ਹੋ ਗਿਆ ਆਮ, ਆਪਾਂ ਨਾਰਮਲ ਯੂਜ਼ ਕਰਦੇ ਹਾਂ, ਠੀਕ ਹੈ। ਤੇ ਉਸ ਤੋਂ ਬਾਅਦ ਇਹ ਤਾਂ ਨਾਰਮਲੀ ਹੋ ਗਿਆ ਕਿ ਆਪਾਂ ਸਾਰਿਆਂ ਲਈ ਯੂਜ਼ ਕਰ ਸਕਦੇ ਹਾਂ। ਹਾਂ, ਉਸ ਤੋਂ ਬਾਅਦ ਜੇ ਆਪਣਾ ਕੋਈ ਨਜ਼ਦੀਕੀ ਹੈ, ਠੀਕ ਹੈ, ਜਿੱਦਾਂ ਆਪਣਾ ਕੋਈ ਫਰੈਂਡ ਹੈ, ਆਪਾਂ ਉਹਨੂੰ salutare ਕਰਕੇ ਆਏ ਹਾਂ, ਤਾਂ ਫਿਰ ਆਪਾਂ ਕਹੀਦਾ ਨਾ, ਹਾਂਜੀ ਹਾਂਜੀ, ਛੇਤੀ ਮਿਲਦੇ ਹਾਂ, ਓਕੇ, ਗੁੱਡ ਬਾਏ, ਆਪਾਂ ਬਾਅਦ ਚ ਮਿਲਦੇ ਹਾਂ, ਜਲਦੀ ਮਿਲਦੇ ਹਾਂ, ਤਾਂ ਉੱਥੇ ਇਹ ਵਰਡ ਯੂਜ਼ ਕਰਦੇ ਆ, a presto, scusa, a presto। ਤੇ ਇਹਦਾ ਮਤਲਬ ਹੁੰਦਾ ਆ ਕਿ ਆਪਾਂ see you soon, a presto, a presto, see you soon। ਇਹ ਆਪਾਂ ਜਿਹਨੂੰ ਆਪਾਂ ਛੇਤੀ ਮਿਲਣਾ ਹੋਵੇ ਦੁਬਾਰਾ, ਉਹਦੇ ਲਈ ਆਪਾਂ ਇਹ ਯੂਜ਼ ਕਰਦੇ। ਮਾਰਕੀਟਾਂ ਵਗੈਰਾ 'ਚ ਇਹ ਵਰਡ ਆਪਾਂ ਨਹੀਂ ਯੂਜ਼ ਕਰਦੇ, ਕਿਉਂਕਿ ਉਹਨਾਂ ਨੂੰ ਥੋੜ੍ਹਾ ਆਪਾਂ ਦੁਬਾਰਾ ਮਿਲਣਾ ਹੁੰਦਾ ਆ, ਮਤਲਬ ਕਿ ਛੇਤੀ ਛੇਤੀ ਜਾਂ ਸ਼ਾਮ ਨੂੰ ਜਾਂ ਕਿੱਦਾਂ। ਇਹ ਆਪਾਂ ਆਪਣੇ ਫਰੈਂਡਸ ਲਈ ਜਾਂ ਆਪਾਂ ਜਾਣ ਪਛਾਣ ਵਾਲਿਆਂ ਲਈ ਵਰਡ ਯੂਜ਼ ਕਰਦੇ ਹਾਂ, ਠੀਕ ਹੈ। ਤੇ ਅੱਜ ਲਈ ਇੰਨਾ ਹੀ ਕਾਫੀ ਹੈ। ਤੇ ਨੈਕਸਟ ਵੀਡੀਓ ਦੇ ਵਿੱਚ ਆਪਾਂ ਨੈਕਸਟ ਹੋਰ ਵੀ ਵਰਡਸ ਕਰਾਂਗੇ, ਸੋ that ਤੁਹਾਨੂੰ ਆਪਾਂ ਜ਼ਿਆਦਾ ਜ਼ਿਆਦਾ ਵਰਡ ਕਰਾਂਗੇ ਤਾਂ ਕਿ ਤੁਹਾਨੂੰ ਜ਼ਿਆਦਾ ਜ਼ਿਆਦਾ ਇਟਾਲੀਅਨ ਜਲਦੀ ਆ ਸਕੇ। ਤੇ ਤੁਸੀਂ ਵੀ ਮਿਹਨਤ ਕਰੋ ਤਾਂ ਕਿ, ਕਿਉਂਕਿ ਮੈਂ ਇਕੱਲੀ ਨਹੀਂ ਸਿਖਾ ਸਕਦੀ ਜਿੰਨਾ ਚਿਰ ਤੁਸੀਂ ਖੁਦ ਨਹੀਂ ਮਿਹਨਤ ਕਰਦੇ, ਓਕੇ। ਤੇ ਤੁਸੀਂ ਵੀ ਆਪਣੀ ਮਿਹਨਤ ਕਰੋ ਤੇ ਜ਼ਿਆਦਾ ਜ਼ਿਆਦਾ ਵਰਡ ਸਿੱਖੋ ਤੇ ਮੈਂ ਵੀ ਤੁਹਾਨੂੰ ਜ਼ਿਆਦਾ ਜ਼ਿਆਦਾ ਸਿਖਾਵਾਂ, ਸੋ that Italy ਆ ਕੇ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਕਮਿਊਨੀਕੇਸ਼ਨ ਦੀ ਪ੍ਰੋਬਲਮ ਨਾ ਹੋਵੇ। ਸੋ ਅੱਜ ਲਈ ciao, good bye, ਠੀਕ ਹੈ, ਓਕੇ, grazie।